ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਮੀਡੀਆ ਸਲਾਹਕਾਰ ਬਲਤੇਜ ਸਿੰਘ ਪੰਨੂ ਫਰੀਦਕੋਟ ਪਹੁੰਚੇ ਨੇ। ਇਸ ਮੌਕੇ ਤੇ ਮੀਡੀਆ ਸਲਾਹਕਾਰ ਬਲਤੇਜ ਸਿੰਘ ਪੰਨੂ ਲੋਕਾਂ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ। ਬਲਤੇਜ ਸਿੰਘ ਪੰਨੂ ਨੇ ਲੋਕਾਂ ਨੂੰ ਉਮੀਦਵਾਰ ਕਰਮਜੀਤ ਅਨਮੋਲ ਨੂੰ ਵੋਟ ਪਾਉਣ ਦੀ ਵੀ ਅਪੀਲ ਕੀਤੀ। ਉਹਨਾਂ ਕਿਹਾ ਹੈ ਕਿ ਅਸੀਂ ਸਾਡੇ ਕੀਤੇ ਕੰਮਾਂ ਦੇ ਉੱਤੇ ਵੋਟਾਂ ਮੰਗ ਰਹੇ ਹਾਂ। ਸੋ ਬਲਤੇਜ ਸਿੰਘ ਪੰਨੂ ਨੇ ਲੋਕਾਂ ਦੇ ਨਾਲ ਮੁਲਾਕਾਤ ਕੀਤੀ, ਫਰੀਦਕੋਟ ਪਹੁੰਚੇ ਨੇ, ਜਿੱਥੇ ਕਿ ਮੀਡੀਆ ਸਲਾਹਕਾਰ ਨੇ ਬਲਤੇਜ ਸਿੰਘ ਪੰਨੂ ਉਮੀਦਵਾਰ ਕਰਮਜੀਤ ਸਿੰਘ ਅਨਮੋਲ ਨੂੰ ਵੋਟ ਪਾਉਣ ਦੀ ਲੋਕਾਂ ਤੋਂ ਅਪੀਲ ਕੀਤੀ ਹੈ। ਸੋ ਉਮੀਦਵਾਰ ਕਰਮਜੀਤ ਅਨਮੋਲ ਨੂੰ ਵੋਟ ਪਾਉਣ ਦੀ ਅਪੀਲ ਕੀਤੀ, ਲੋਕਾਂ ਦੇ ਨਾਲ ਮੁਲਾਕਾਤ ਕੀਤੀ। ਆਪ ਵੱਲੋਂ ਕੀਤੇ ਕੰਮਾਂ ਉੱਤੇ ਅਸੀਂ ਵੋਟਾਂ ਮੰਗ ਰਹੇ ਹਾਂ, ਪੰਨੂ ਦੇ ਵੱਲੋਂ ਕਿਹਾ ਗਿਆ।
ਜੀ ਮਿਹਨਤ ਕਰ ਰਹੇ ਹਾਂ, ਜਿਹੜਾ ਬੰਦਾ ਵੱਧ ਮਿਹਨਤ ਕਰ ਜੂਗਾ ਉਹ ਬਾਜੀ ਮਾਰ ਜੂਗਾ।
ਸਰ, ਇੱਕ ਸਵਾਲ ਹੈ ਵੀ ਕੱਲ ਅਕਾਲੀ ਦਲ ਨੇ ਪਰਸੋਂ ਇੱਕ ਲੈਟਰ ਦਿੱਤਾ ਹੈ, ਸ਼ਿਕਾਇਤ ਦਿੱਤੀ ਹੈ ਵੀ ਤੁਹਾਡੇ ਸਰਟੀਫਿਕੇਟ ਨੂੰ ਲੈ ਕੇ, ਕੀ ਸਪਸ਼ਟੀਕਰਨ ਦੇਵੋਗੇ?
ਵਿਰੋਧੀਆਂ ਦੇ ਕੋਲੇ ਕੁਝ ਹੋਰ ਤਾਂ ਹੁੰਦਾ ਨਹੀਂ, ਇਲਜ਼ਾਮ ਹੀ ਲਾਉਂਦੇ ਹੁੰਦੇ ਤੇ ਲਾਈ ਜਾਂਦੇ ਜੀ।
ਕਿਸ ਤਰ੍ਹਾਂ ਦਾ ਜਵਾਬ ਕਿਸ ਤਰ੍ਹਾਂ ਦੇਵੋਗੇ?
ਜਵਾਬ ਦਿੱਤਾ ਮੈਂ, ਵਿਰੋਧੀਆਂ ਨੇ ਜੇ ਕਰਨਾ ਹੀ ਹੁੰਦਾ ਕੁਝ ਨਾ ਕੁਝ ਤਾਂ ਅਸੀਂ ਸਹੀ ਹਾਂ, ਅਸੀਂ ਹੈਗੇ ਹਾਂ।
ਸਬੂਤ ਲੈ ਕੇ ਇਹਨੂੰ ਸਬੂਤ
ਫਿਰ ਕਰ ਲੈਣ ਭਾਜੀ ਸਬੂਤ, ਉਹ ਤਾਂ ਸਬੂਤ ਸਾਡੇ ਕੋਲੇ ਵੀ ਹੈ ਤੇ ਉਹਨਾਂ ਕੋਲੇ ਵੀ।
ਸੁਪਰੀਮ ਕੋਰਟ ਚ ਇਹਨਾਂ ਦਾ ਰਿਟ ਪਾਵਾਂਗੇ ਇਸ
ਕਰੋ ਜੀ, ਬਿਲਕੁਲ ਪਾਉਣਾ ਚਾਹੀਦਾ ਜੀ, ਜਿਹੜਾ ਹੱਕ ਬਣਦਾ ਹਰ ਇੱਕ ਨੂੰ ਅਧਿਕਾਰ ਹੈ।